ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦਾ ਮੋਹਾਲੀ ਦੇ sector 78 ਸਥਿਤ ਸਪੋਰਟਸ ਸਟੇਡੀਅਮ ਵਿਖੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਮੁੜ ਲੀਹਾਂ ਤੇ ਲਿਆਉਣਾ ਚਾਹੁੰਦੀ ਹੈ, ਜਿਸ ਲਈ ਉਹ ਵਚਨਬੱਧ ਹੈ, ਜਿਸ ਦੇ ਚਲਦਿਆਂ ਵੱਖ-ਵੱਖ ਥਾਵਾਂ ਤੇ ਖਿਡਾਰੀਆਂ ਨੂੰ ਪ੍ਰਫੁੱਲਤ ਕਰਨ ਲਈ ਖੇਡਾਂ ਦਾ ਆਯੋਜਨ ਕਰਵਾ ਰਹੀ ਹੈ, ਤਾਂ ਜੋ ਪੰਜਾਬ ਦੀ ਜਵਾਨੀ ਨਸ਼ਾ ਮੁਕਤ ਹੋ ਸਕੇ ਅਤੇ ਖੇਡਾਂ ਵੱਲ ਧਿਆਨ ਦੇਵੇ।
ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2.5 ਸਾਲ ਹੋ ਗਏ। ਇਹ ਤੀਜਾ ਸੀਜ਼ਨ ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ। ਲਗਾਤਾਰ ਆਮ ਆਦਮੀ ਪਾਰਟੀ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ, ਨੌਜਵਾਨਾਂ ਲਈ ਕੰਮ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਜੋ ਸੋਚ ਕੇ ਲੋਕਾਂ ਨੇ ਬਣਾਇਆ ਸੀ, ਉਹਨਾਂ ਉਮੀਦਾਂ ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੀ ਹੈ। ਭਾਵੇਂ ਉਹ ਸਿਹਤ ਦਾ ਹੋਵੇ ਮਸਲਾ, ਭਾਵੇਂ ਪੜ੍ਹਾਈ ਦਾ, ਐਜੂਕੇਸ਼ਨ ਦਾ ਹੋਵੇ, ਭਾਵੇਂ ਖੇਡਾਂ ਦਾ ਹੋਵੇ, ਲਗਾਤਾਰ ਪੰਜਾਬ ਆ ਜਿਹੜਾ ਤਰੱਕੀਆਂ ਦੀਆਂ ਪਲਾਂਘਾਂ ਪੁੱਟ ਰਿਹਾ। ਜਿਹੜੀ ਪਿਛਲੇ 10-20 ਸਾਲ ਤੋਂ ਖੜੋਤ ਆਈ ਹੋਈ ਸੀ, ਉਹ ਟੁੱਟ ਰਹੀ ਹੈ ਔਰ ਇਹ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਨੇ, ਉਸੇ ਕੜੀ ਦੇ ਵਿੱਚ ਹੋ ਰਹੀਆਂ ਨੇ ਤੇ ਤੀਜੀ ਵਾਰੀ ਹੋਣ ਜਾ ਰਹੀਆਂ ਨੇ। ਇਹਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹਤ ਕੀਤਾ ਜਾਂਦਾ, ਨੌਜਵਾਨ ਖੇਡਾਂ ਵੱਲ ਲੱਗਦੇ ਨੇ, ਮਾੜੇ ਕੰਮਾਂ ਤੋਂ ਹਟ ਕੇ ਲਗਾਤਾਰ ਪੰਜਾਬ ਦੇ ਜਿਹੜੇ ਨੌਜਵਾਨ ਨੇ ਹੁਣ ਖੇਡਾਂ ਵੱਲ ਧਿਆਨ ਦੇ ਰਹੇ ਨੇ। ਤੁਸੀਂ ਦੇਖਿਆ ਹੋਊਗਾ ਵੀ ਹਰ ਜਿਹੜੇ ਵੀ ਟੂਰਨਾਮੈਂਟ ਹੋ ਰਹੇ ਨੇ ਜਾਂ ਜਿਹੜੇ ਵੀ ਖੇਡਾਂ ਹੋ ਰਹੀਆਂ ਨੇ, ਨੈਸ਼ਨਲ, ਇੰਟਰਨੈਸ਼ਨਲ, ਉਹਨਾਂ ਵਿੱਚ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਹੁਣ ਅੱਗੇ ਅੱਗੇ ਵੱਧ ਰਹੇ ਨੇ।
ਇਹਦੇ ਵਿੱਚ ਜਿਹੜੇ ਖੇਡਾਂ ਨੇ, ਇੱਥੋਂ ਇਹਨਾਂ ਨੂੰ ਕੋਈ ਸਰਟੀਫਿਕੇਟ ਮਿਲਣਾ ਜਾਂ ਇਹਨਾਂ ਨੂੰ ਨਾਲ ਕੈਸ਼ ਪ੍ਰਾਈਜ਼ ਹੁੰਦਾ ਕੀ? ਇਹ ਤੋਂ ਬਾਅਦ ਇਹਨਾਂ ਨੂੰ ਅੱਗੇ ਕੀ ਖੇਲਣ ਦਾ ਮੌਕਾ ਮਿਲੂਗਾ?
ਨਹੀਂ, ਇਹ ਹੁਣ ਡਿਸਟ੍ਰਿਕਟ ਪੱਧਰ ਦੀਆਂ ਨੇ, ਫਿਰ ਇਹ ਸਟੇਟ ਪੱਧਰ ਦੀਆਂ ਹੋਣਗੀਆਂ। ਉੱਥੇ ਬਕਾਇਦਾ ਤੌਰ ਤੇ ਜਿਹੜੇ ਵੀ ਬੱਚੇ ਜਿੱਤਣਗੇ, ਇੱਥੋਂ ਵੀ ਜਿਹੜੇ ਜਿੱਤਣਗੇ ਉਹਨਾਂ ਨੂੰ ਸਰਟੀਫਿਕੇਟ ਦਿੰਦੇ ਆ ਤੇ ਉੱਥੇ ਵੀ ਜਿਹੜੇ ਜਿੱਤਣਗੇ ਉੱਥੇ ਉਹਨਾਂ ਨੂੰ ਇਨਾਮ ਦਿੰਦੇ ਆ ਬਕਾਇਦਾ ਤੌਰ ਤੇ। ਲੇਕਿਨ ਇਨਾਮ ਤੇ ਸਰਟੀਫਿਕੇਟ ਨਾਲੋਂ ਬਹੁਤ ਜ਼ਰੂਰੀ ਆ ਵੀ ਸਿਹਤ ਸੰਭਾਲ। ਜੇ ਇੱਕ ਨਰੋਆ ਸਰੀਰ ਆ ਜਿਹੜਾ, ਉਹੀ ਆਪਣੇ ਪਰਿਵਾਰ ਦੀ ਰੱਖਿਆ ਕਰ ਸਕਦਾ, ਉਹੀ ਆਪਣੇ ਦੇਸ਼ ਦੀ ਰੱਖਿਆ ਕਰ ਸਕਦਾ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਸੇਧ ਦੇਣ ਲਈ ਪਹਿਲਾਂ ਤਾਂ ਬਹੁਤ ਜ਼ਰੂਰੀ ਆ ਵੀ ਉਹਨਾਂ ਦਾ ਜਿਹੜਾ ਦਿਮਾਗ ਆ, ਉਹਨਾਂ ਦਾ ਧਿਆਨ ਆ ਜਿਹੜਾ, ਉਹ ਖੇਡਾਂ ਵੱਲ ਲਾਈਏ ਔਰ ਕੰਮ ਵੱਲ ਲਾਈਏ।
ਕੋਚ ਦੀ ਕਮੀ ਦੀ ਬੜੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਜਿਹੜੀ ਸਪੋਰਟਸ ਸਟੇਡੀਅਮ ਖੇਡਾਂ ਹੋ ਰਹੀਆਂ ਨੇ, ਇੱਥੇ ਸਭ ਤੋਂ ਵੱਧ ਜਿਹੜੇ ਖਿਡਾਰੀ ਨੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਦਾ ਜ਼ਰੂਰ ਇੱਥੇ ਸਾਹਮਣਾ ਕਰਨਾ ਪੈਂਦਾ। ਇਹਨੂੰ ਲੈ ਕੇ ਕੋਈ ਪ੍ਰਬੰਧ?
ਕਿਤੇ ਨਾ ਕਿਤੇ ਦੇਖੋ ਜੀ ਪ੍ਰੋਬਲਮ ਹੈ, ਮਤਲਬ ਕੋਚਿਸ ਦੀ ਪ੍ਰੋਬਲਮ ਹੈਗੀ, ਹੋਰ ਵੀ ਹਰ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਵੀ ਅਸੀਂ ਬੜੀ ਕੀਤੀ ਆ। ਤੁਸੀਂ ਦੇਖਿਆ ਵੀ 42-43 ਹਜ਼ਾਰ ਬੰਦਾ ਭਰਤੀ ਕੀਤਾ, ਕਿਉਂਕਿ ਪਿਛਲੇ ਸਮੇਂ ਕਦੇ ਇਦਾਂ ਦਾ ਕੁਝ ਹੋਇਆ ਹੀ ਨਹੀਂ ਸੀ। ਤੇ ਹੌਲੀ ਹੌਲੀ ਇੱਕ ਸਿਸਟਮ ਤਿਆਰ ਹੋ ਰਿਹਾ, ਬਣ ਕੇ ਸਾਹਮਣੇ ਆ ਰਿਹਾ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ 2-2.5 ਸਾਲ 'ਚ ਵੀ ਬਹੁਤ ਹੱਦ ਤੱਕ ਪੰਜਾਬ ਆ ਜਿਹੜਾ ਉਹ ਲੀਹ ਤੇ ਚੜ੍ਹ ਚੁੱਕਿਆ ਹੋਊਗਾ।
ਇੱਕ MLA ਸਾਹਿਬ, ਪੰਜਾਬ ਦੇ ਵਿੱਚ ਜਿਹੜੇ ਕਾਂਗਰਸੀ ਜਾਂ BJP ਹੋ ਗਏ ਜਾਂ ਦੂਜੀਆਂ ਸਰਕਾਰਾਂ ਰੌਲਾ ਪਾ ਰਹੀਆਂ ਪੰਜਾਬ 'ਚ ਨਸ਼ਿਆਂ ਦਾ ਹੜ੍ਹ ਆ ਗਿਆ, ਪਰ ਇੱਥੇ ਦੇਖ ਕੇ ਲੱਗਦਾ ਨਹੀਂ ਜੋ ਨੌਜਵਾਨ ਜਿਹੜੇ ਸਪੋਰਟਸ ਖੇਡ ਰਹੇ ਆ ਵੀ ਇਹੋ ਜਿਹੀ ਕੋਈ ਗੱਲ ਹੈ।
ਦੇਖੋ, ਗੱਲ ਇਹ ਆ ਵੀ ਉਹਨਾਂ ਨੇ ਤਾਂ ਹੜ੍ਹ ਲਿਆਂਦਾ ਸੀ, ਅਸੀਂ ਤਾਂ ਠੱਲ੍ਹ ਪਾਈ ਆ।
ਇਸ ਕਰਕੇ ਉਹਨਾਂ ਨੂੰ ਤਾਂ ਇਹ ਗੱਲ ਕਹਿਣ ਦਾ ਅਧਿਕਾਰ ਹੀ ਨਹੀਂ ਹੈ। ਅਸੀਂ ਹੌਲੀ ਹੌਲੀ ਲਗਾਤਾਰ ਲੱਗੇ ਹੋਏ ਹਾਂ ਇਹ 'ਤੇ ਕੰਟਰੋਲ ਕਰਨ ਵਾਸਤੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਟਰੋਲ ਕਰਨ ਦਾ ਸਭ ਤੋਂ ਵੱਡਾ ਤਰੀਕਾ ਹੈਗਾ ਜਾਗਰੂਕਤਾ ਤੇ ਲੋਕਾਂ ਦਾ ਧਿਆਨ ਹਟਾਉਣਾ, ਬੱਚਿਆਂ ਦਾ ਧਿਆਨ ਹਟਾਉਣਾ। ਅਸੀਂ ਉਹੀ ਕਰ ਰਹੇ ਹਾਂ, ਜਾਗਰੂਕਤਾ ਵੀ ਕਰ ਰਹੇ ਹਾਂ ਤੇ ਬੱਚਿਆਂ ਦਾ ਧਿਆਨ ਆ ਜਿਹੜਾ ਉਹ ਗਲਤ ਕੰਮਾਂ ਵੱਲ ਤੋਂ ਮੋੜ ਕੇ ਚੰਗੇ ਕੰਮਾਂ ਵੱਲ ਲਿਆ ਰਹੇ ਹਾਂ, ਖੇਡਾਂ ਵੱਲ ਲਿਆ ਰਹੇ ਹਾਂ, ਸਿੱਖਿਆ ਵੱਲ ਲਿਆ ਰਹੇ ਹਾਂ, ਕੰਮਾਂ ਕਾਰਾਂ ਵੱਲ ਲੈ ਕੇ ਆ ਰਹੇ ਹਾਂ।